ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਜਾਣਾ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਅੱਜ ਨੂੰਨੇ ਕੋਲੇ ਆ ਗਏ। ਅੱਜ ਆਪਾਂ ਪਤਾ ਕੀ ਕਰਨਾ, ਆਹ ਦੋ ਬੱਚੇ ਬਿਠਾਏ ਵੇ ਹਨਾ, ਜਿਨ੍ਹਾਂ ਦੇ ਉਦਣ ਆਪਾਂ ਰੰਗ ਲਾਇਆ ਸੀ ਦੋਨੇ ਪਾਸੇ ਝਾਲਰਾਂ।
ਅੱਜ ਗਹਿਰ ਕੇ ਦੇਖਣੇ।
ਅੱਜ ਆਪਾਂ ਪਹਿਲੇ ਦਿਨ ਉਡਾ ਕੇ ਦੇਖਦੇ, ਇਹ ਬਿਠਾਉਂਦਾ ਨਹੀਂ ਹਰ ਰੋਜ਼, ਉਡਾਏ ਨਹੀਂ ਇਹਨੇ ਕਿਤੇ ਹਨਾ। ਦੇਖਦੇ ਆ ਹੁਣ ਆਪਾਂ ਕੀ ਲੱਗਦਾ ਬੇਟਾ,
ਲੱਗਦਾ ਤਾਂ ਕੀ ਯਾਰ, ਉਹ ਮੁੜਿਆ ਨਾ ਬਣਾ ਆਪਾਂ ਨੂੰ ਕੋਈ ਚੱਕਰ
ਮੁੜੇ ਆਉਣਗੇ ਕਿ ਨਹੀਂ? ਪਰ ਨਹੀਂ, ਜੇ ਹਿਸਾਬ ਦੀ ਨਸਲ ਆ, ਜਾਣਾ ਨਹੀਂ ਚਾਹੀਦਾ, ਇਹ ਵੀ ਗੱਲ ਆ। ਤੇ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਛਤਰੀ ਤੇ ਬਹਿੰਦਿਆਂ ਨੂੰ?
ਨਹੀਂ ਜਾਂ ਚੌਧਰੀ ਦੇ ਯਾਰ ਵੀ ਮੈਂ ਤੈਨੂੰ ਸਹੀ ਦੱਸਾਂ, ਇਹਨਾਂ ਨੂੰ ਤਾਂ ਯਾਰ 2 ਹਫ਼ਤੇ ਤਾਂ ਹੋ ਗਏ।
ਹੋ ਗਈ ਤੇ ਆਪਾਂ ਹਫਤਾ ਲਾਏ ਨੂੰ ਰੰਗ ਹੋ ਗਿਆ, 4-5 ਦਿਨ ਹੋ ਚੁੱਕੇ।
ਹੋ ਗਏ। ਹਾਂ,
ਠੀਕ ਆ। ਤੇ ਬਾਈ ਲੰਡੀ ਉਧਰ ਦੇਖ ਲਓ ਉਧਰ। ਇਹ ਹਾਂ ਹਾਂ, ਲਾਈਕ ਕਰ ਦਿਓ, ਲਾਈਕ ਲਾਈਕ, ਓਕੇ। ਚਲੋ ਜੀ, ਚੱਲ ਫਿਰ
ਬਾਕੀ ਦੇਖੋ ਇਧਰ ਚੈੱਕ ਕਰੋ, ਆ ਕਬੂਤਰ ਆ ਗੋਲੀ ਨਾਲ ਮਿਲ ਗਿਆ ਦੀ ਮਾਂ ਨਾਲ ਹੀ।
ਬਾਈ। ਬੱਚੇ ਦੇਖੋ ਇਧਰ ਉੱਠਣ, ਇੱਥੇ ਬਹਿੰਦੇ ਹੁੰਦੇ ਜਿਹੜੇ ਆਹ ਨੇ ਦੋਨੇ ਇੱਥੇ ਬਹਿੰਦੇ ਹੁੰਦੇ ਸੀ।
ਉਹਦੀ ਮਾਂ ਨਾਲ ਹੀ ਮਿਲ ਗਿਆ ਹੈ ਪ੍ਰਭ, ਉਹਦੀ ਮਾਂ ਨਾਲ ਹੀ ਮਿਲ ਗਿਆ ਲਾਲ ਜੀ ਦਾ।
ਹਾਂ, ਉਹ ਚੱਲ ਕੋਈ ਨੀ, ਕੋਈ ਨੀ।
ਹਾਂ, ਗੋਲੀ ਨਾਲ ਹੀ।
ਬਾਈ ਜਿਹੜੇ ਤਿੰਨ ਵਾਲੇ ਪਹਿਲਾਂ ਬੱਚੇ ਸੀ ਹਨਾ, ਇੱਕ ਆ ਰਿਹਾ, ਇੱਕ ਲਾਲ ਚੀਨਾ ਉਹ ਲੜੀ ਜਾਂਦਾ ਪਰੇ, ਆ ਗਿਆ, ਇੱਕ ਉਹ ਥੱਲੇ ਬੈਠਾ ਆਹ ਵਾਲਾ।
ਇੱਕ ਆ ਵੀਰੇ ਲਾਲ ਜੀ, ਇੱਕ ਉਹ ਕਾਲਾ ਕਰਦਾ। ਇਹ ਆਦੇ ਭਾਈ ਕੋਲ ਹੀ ਭਾਈ ਬੈਠੇ ਦੋਨੇ।
ਅੱਛਾ ਠੀਕ ਆ। ਉਦੋਂ ਬਾਅਦ ਇਹਦੇ ਨਾਲ ਦਾ ਨਿਕਲਿਆ ਏ ਜਿਹੜਾ ਆਪਣੇ ਕੋਲ ਨਿਕਲਿਆ ਵਾ, ਇਹੋ ਜਿਹਾ ਸੀਗਾ ਉਹ, ਹੋ ਗਿਆ ਸੀ ਉਹ ਜਿਹਾ ਬਾਅਦ ਚ, ਇਹੋ ਜਿਹਾ ਸੀਗਾ ਉਹ।
ਕਿਹੜੇ? ਹਾਂ ਹਾਂ,
ਠੀਕ ਆ ਬਾਈ। ਕਿਹੜਾ ਬਣਾਉਂਦੀ ਇਹ? ਆਹ ਵਾਲਾ, ਆਹ ਵਾਲਾ, ਆਹ ਵਾਲਾ। ਇਹ ਦੋਨੇ ਸਗੇ ਭਾਈ ਆ।
ਤੇ ਚਿੱਟੀਆਂ ਦੇਖ ਡੰਡੇ ਵਾਲਾ।
ਇਹ ਹੈਗੇ ਆ ਚੀਨੀ ਦੇ, ਚੀਨੀ ਬੈਠੀ ਆਪਣੀ ਉਹ ਉੱਪਰ, ਕਾਲੀ ਚੀਨੀ ਉਹ ਪਰੇ ਬੈਠੀ। ਉਹਦੇ ਬੱਚੇ ਇੱਥੇ ਕੱਢੇ ਸੀ ਇਹ, ਉਹਦੇ ਨਾਲ ਮਿਲਿਆ ਵਿਆ ਆਹੀ ਆ ਰਿਹਾ ਸਵਾਰ ਰੰਗਾ ਜਿਹਾ।
ਹਾਂ,
ਤੇ ਜੋੜਾ ਇੱਕ ਹੀ ਇੱਧਰ ਹੁਣ ਕਿ ਦੋ ਆ?
ਇੱਕ ਹੀ ਆ।
ਇੱਕ ਹੀ ਆ ਬਾਈ। ਆਹ ਤਾਂ ਪੱਠਾ ਚੱਲ ਬਣ ਚੱਲਿਆ ਵਾ, ਉਹਦਾ ਕੋਈ ਜੋੜਾ ਤਾਂ ਹੈ ਨਹੀਂਗਾ। ਉਹ ਲਾਲ ਚੀਨਾ ਜਿਹਾ ਆਹ ਵਾਲਾ ਮਗਰ ਬੈਠਾ ਜਿਹੜਾ ਕੰਧ ਨਾਲ, ਉਹ ਬਣ ਚੱਲਿਆ, ਉਹਦਾ ਕੋਈ ਹੈ ਨਹੀਂ ਜੋੜਾ। ਇੱਕ ਉਹ ਤਾਂ ਉਹ ਜਿਹੜੀ ਗੁਲਾਬੀ ਪੂਛ ਵਾਲਾ ਪੱਠਾ ਉੜਦਾ ਹੁੰਦਾ ਸੀ, ਉਹ ਨੂੰਨੇ ਦਾ।
ਇੱਕ ਉਹ ਚਾਹ ਕੇ ਆਪਣੀ ਡੱਕੇ ਵਾਲੀ ਜਿਹਦੀ ਪੂਛ ਕੀਤੀ ਹੁੰਦੀ
ਠੀਕ ਆ। ਤੇ ਇੱਕ ਦਿਨ ਇੱਥੇ ਸਾਤੇ ਵਾਲਾ ਬਈ ਤੋਂ ਬਾਹਰ ਨਿਕਲਿਆ, ਕਿੱਧਰ ਗਿਆ?
ਦਾਪਰ ਦਾ ਉਹ ਬੈਠਾ ਆ ਵੀਰੇ ਮੂਰੇ ਆ ਵੇ ਆ ਵੇ ਆ ਵੀਰੇ ਆ ਵੀਰੇ ਆ ਵੀਰੇ।
ਆਹਾਂ ਬਈ ਆ ਰਿਹਾ,
ਹਾਂ, ਆਦੇ ਪਿਓ ਦੇ ਵਰਗਾ ਬੰਦਾ।
ਆ ਰਿਹਾ, ਇਹ ਬਾਹਰ ਨਿਕਲ ਗਿਆ ਸੀ ਇੱਕ ਦਿਨ ਤੋਂ ਤੇ ਆ ਗਿਆ। ਚਲੋ ਫਿਰ ਛੇੜਦੇ ਆ ਬੱਚੇ, ਚੱਲ ਚੱਲਦਾ। ਉਹ ਲੰਗੜਾ ਹੋਇਆ ਪਿਆ ਇੱਕ ਉਹ
ਕਿਹੜਾ? ਓਏ ਉਹ ਆਈ ਆ ਸ਼ੁਰੂ ਤੋਂ, ਤੂੰ ਦੇਖਿਆ ਨੀ ਪਿਛਲੇ ਵਲੌਗ 'ਚ ਵੇਖੀ?
ਡੰਡੇ ਵਾਲਾ,
ਹਾਂ, ਆਈ ਕਰਦਾ ਉਹ।
ਉਹ ਤਾਂ ਹੋਰ ਹੀ ਕਰੀ ਜਾਂਦਾ ਯਾਰ।
ਓਏ ਉਹ ਆਈ ਆ, ਬਿੰਗੇ ਸੱਪ ਰੱਖੇ ਉਹ ਕਈ ਵਾਰੀ ਮੌਕੇ ਤੇ ਦੱਸਦੇ ਆ,
ਦੂਜੇ ਆ ਵੀ ਬੱਚੇ ਵਾਹਵਾ ਵੱਡੇ ਹੋ ਗਏ। ਆ ਦੇਖੋ ਇੱਧਰ। ਠੀਕ ਆ ਬਾਈ।
ਆਪੇ ਖਾਂਦੇ ਮਿੱਤਰੋ ਦਾਣੇ।
ਤੇ ਬਾਕੀ ਤੁਹਾਨੂੰ ਅੱਜ ਨਾਲੇ ਤਾਂ ਬੱਚੇ ਨਵੇਂ ਉਡਾ ਕੇ ਦਿਖਾਤੇ ਹਨ, ਡਾਉਨੇ ਮਤਲਬ ਕਿ, ਤੇ ਦਿਖਾਵਾਂਗੇ। ਤੇ ਨਾਲੇ ਅੱਜ ਤੁਹਾਨੂੰ ਆ ਬਰੀਡਿੰਗ ਪ੍ਰੋਸੈਸ, ਦੋ ਆ ਬੱਚੇ ਆ, ਦੋ ਉਧਰ, ਇਹੀ ਚਾਰੇ ਲਾਉਣ ਵਾਲੇ ਰਹਿ ਗਏ ਹਨਾ, ਜਿਹੜੇ ਦੋ ਚੱਲ ਇਹਨਾਂ ਦੇ ਨਾਲ ਹੀ ਉੱਡਣ ਲੱਗ ਗਏ ਨੇ ਹੋਰ ਹਫ਼ਤੇ ਨੂੰ, ਛਤਰੀ ਦੇ ਬਹਾਉਣ ਵਾਲੇ ਹੋ ਜਾਣਗੇ ਇਹਨਾਂ ਦੇ ਨਾਲ।
ਵਾਹ। ਹਜੇ ਐਵੇਂ ਬਹੁਤ ਨਹੀਂ ਲੱਗੇ ਆਪਾਂ।
ਚਲੋ ਬਈ ਮੈਂ ਉਧਰ ਜਾਣਾ ਇੱਕ ਮਿੰਟ। ਓ ਬਈ ਨੂੰਨਾ ਗਿਆ ਉੱਪਰ। ਚਲੋ ਜੀ।
ਚਲੋ ਕੀ ਡਾਣੇ ਬੋਰਡ ਤਾਂ ਨਾ ਬਹਿ।
ਹਾਂ ਹਾਂ, ਵੇਖੀਓ ਫਿਰ ਮਹਾਰਾਜ ਜੀ।
ਲੈ ਉਹ ਵੇਖੋ ਇਧਰ ਕੀ ਕਰੀ ਜਾਂਦਾ।
ਤਰਪੇ ਤਰਪੇ ਉਹਦੇ ਤੇ ਪਾਣੀ ਵੱਧ ਦਿੱਤਾ।
ਇਹ ਦਾ ਵੀ ਕੰਮ ਹੋ ਜਾਂਦਾ ਹੁੰਦਾ। ਵੇਖੋ ਤੇ ਲੀੜੇ ਡਰਾਈ ਜਾਂਦਾ। ਉਹ ਰਹੇ ਦੋਨੇ, ਇੱਕ ਉਹ ਚੱਲਿਆ ਪਰ ਇੱਕ ਇੱਧਰ ਆ ਗਿਆ।
ਹਾਂ, ਮਾਰਦਾ ਕਿੱਦਾਂ ਉਹ ਮਾਰਦਾ।
ਦੇਖੋ ਬਈ ਆਹ ਫਿਰਦੇ ਆ, ਕਿਤੇ ਨਹੀਂ ਆਉਂਦੇ ਦੇਖੋ। ਬਾਕੀ ਨੂੰਨਾ ਵੀ ਉਧਰੋਂ ਸ਼ਾਰਟ ਬਣਾਈ ਜਾਂਦਾ। ਆ ਰਿਹਾ ਚੱਲਣ ਵਾਲਾ। ਦੇਖੋ ਬਈ ਥੱਪੇ ਮਾਰੀ ਜਾਂਦੇ ਆ, ਮੈਨੂੰ ਲੱਗਦਾ ਆਪੇ ਬਹਿਣਗੇ, ਲੱਗਦਾ ਭੜਕਾਉਣ ਦੀ ਵੀ ਨੀ ਲੋੜ। ਇੱਕ ਆ ਰਿਹਾ, ਇੱਕ ਆ ਰਿਹਾ, ਵੇਖਦੇ ਆ ਕੀ ਬਣਦਾ। ਬਾਕੀ ਤੈਨੂੰ ਕਹਿੰਦਾ ਮੈਂ ਭੜਕਾ ਲਵੇ, ਕਿਉਂ ਆਪਦੇ ਆਪ ਆਪਾਂ ਲਾ ਲਈਏ, ਚੰਗੀ ਗੱਲ ਆ ਹਨਾ, ਛੋਟੇ ਆ ਹਜੇ। ਚੱਲ ਵੀ ਆ ਗਏ ਆ ਗਏ ਆ ਗਏ ਆ ਗਏ। ਦੇਖੋ ਬਈ ਨੂੰਨਾ ਭੜਕਾਈ ਜਾਂਦਾ। ਚੱਲ ਇੱਕ ਪਾਸੇ ਦੀ ਪਾਟ ਗਈ ਛਤਰੀ ਵਾਲੀ। ਚੱਲ ਚੱਲ ਚੱਲ, ਆ ਚੱਕੋ ਬਹਿ ਗਿਆ। ਦੂਜਾ ਆ ਵੀ ਆ ਗਿਆ। ਵਾਹ ਵਾਹ ਵਾਹ, ਆ ਚੱਕੋ। ਵਧਾਈਆਂ ਬਾਈ, ਓ ਵਧਾਈਆਂ।
ਸੌ ਯਾਰ, ਤੈਨੂੰ ਬਾਲੀਆਂ ਵਾਲੀਆਂ।
ਲੰਡੀ ਕੀ ਕਹਿੰਦਾ?
ਇਹਨੂੰ 2 ਮਿੰਟ ਬੈਠੇ ਨੇ, ਮੁੜ ਕੇ ਤਾਰ ਦੇ ਦਾਣੇ ਪਾ ਦੇ।
Okay okay. ਕੀ ਹੋਇਆ?
ਦੇਖਾਂ
ਮੂੰਹ ਖੋਲ ਕੇ ਦੇਖ ਰਹੇ ਕਰ ਲਿਆ ਰੇ। ਆ ਗੋਲੀ ਨੂੰ ਬਾਈ ਪਤਾ ਨਹੀਂ ਕੀ ਚੱਕਰ ਆ, ਸੁਸਤੀ ਜੀ ਬੈਠੀ। ਮੈਂ ਕਿਹਾ ਇਹਨੂੰ ਚੈੱਕ ਹੀ ਕਰ ਲਾ। ਸੈੱਟ ਆ ਮੂੰਹ?
ਮੂੰਹ ਆ ਸੈੱਟ, ਆਂਡੇ ਦਾ ਵੇਟ ਤਾਂ ਹੈਗਾ।
ਸਿਹਤ ਤਾਂ ਠੀਕ ਆ, ਫਿਰ ਆਂਡਾ ਹੀ ਧਰਨ ਵਾਲਾ ਇਹਦਾ। ਦੇਖੋ ਬਾਈ, ਪਹਿਲਾਂ ਆਪਾਂ ਵੀ ਨਾ ਪਹਿਲਾਂ ਗੋਲਿਆਂ ਦਾ ਬਹੁਤ ਸ਼ੌਂਕ ਹੁੰਦਾ ਸੀ, ਗੋਲਾ ਨੀਲਾ ਕੋਈ ਆਪਣੇ ਕੋਲੇ ਵੀ ਹੋਵੇ ਹਨਾ। ਤੇ ਹੁਣ ਬਾਈ ਦੇਖ ਲਓ ਆਪਦੇ ਕੋਲੇ ਬੈਠੇ ਆ, ਆਪਦੇ ਨਾਲੇ ਕਿਸੇ ਦਾ ਨੀ ਗਾ ਇਹ, ਕੋਈ ਮੰਗ ਮਾ ਨੀ ਗਾ, ਆਪਦੇ ਘਰ ਦੇ ਬੱਚੇ ਆ। ਬਾਕੀ ਦੱਸਿਓ ਇੱਧਰ ਕਮੈਂਟ ਕਰਕੇ ਹਨਾ ਕਿੱਦਾਂ ਦੀ ਲੱਗੀ ਤੁਹਾਨੂੰ ਇਹ। ਵੈਸੇ ਤੁਹਾਨੂੰ ਪਹਿਲਾਂ ਵੀ ਵਲੌਗ ਦਿਖਾਈ, ਜਿਨ੍ਹਾਂ ਨੇ ਨਹੀਂ ਦੇਖੀ ਬਾਈ ਦੇਖ ਲਓ ਚੰਗੀ ਤਰ੍ਹਾਂ। ਲੈ ਚਿੱਟੀਆਂ ਅੱਖਾਂ ਦੀ ਆ, ਰਿੰਗ ਦੇਖੋ ਇਧਰ ਕਿੱਦਾਂ ਕਿੰਨਾ ਵਧੀਆ ਬਣਦਾ।
ਇਹਦੇ ਮਿੱਤਰ ਹੁਣ ਲੋਹੜੀ ਤੇ ਕਢਾਵਾਂਗੇ ਤੇ ਉੜਦੇ ਵੀ ਦੇਖੋ, ਆਪਾਂ ਇਹ ਵੀ ਕਹਿ ਦਿੰਦੇ ਜਾ।
ਹਾਂ, ਕਿਵੇਂ?
ਆਪਾਂ ਲੋਹੜੀ ਤੇ ਕਢਾਵਾਂਗੇ ਤੇ ਉੜਦੇ ਵੀ ਦੇਖੋ, ਚੱਬ ਕੱਢਣਗੇ, ਤੁਹਾਡੇ ਨਾਲ ਜਵਾਨ ਰਹਿ ਗਈ ਆ।
ਇਹਦੇ ਨਾਲ ਬਾਈ ਜਿਹੜਾ ਅਸੀਂ ਕਬੂਤਰ ਲਾਇਆ ਸੀ ਨਾ, ਉਹ ਵੱਡਾ ਕਬੂਤਰ ਹਨਾ ਮਰ ਗਿਆ, ਉਹ ਡੱਕਿਆਂ ਵਾਲਾ, ਉਹਨੂੰ ਟੈਗ ਟੂਕ ਹੋ ਗਿਆ। ਤੇ ਉਦੋਂ ਬਾਅਦ ਚ ਅਸੀਂ ਕੋਈ ਨਹੀਂ ਮਿਲਾਇਆ ਇਹਦੇ ਨਾਲ ਹਨਾ, ਕਿ ਮਿਲਾਇਆ ਤੇ ਉਹਦੇ ਨਾਲ?
ਮਲਾਇਆ ਸੀ ਮੂਹਰ ਵਾਲਾ ਉਹਦੇ ਨਾਲ, ਪਰ ਉੱਡੇ ਨਹੀਂ।
ਅੱਛਾ, ਇੱਕ ਲਾਇਆ ਸੀਗਾ ਹਨਾ ਉਹਦੇ ਨਾਲ, ਪਰ ਰਿਜ਼ਲਟ ਨਹੀਂ ਕੋਈ ਖਾਸ ਆਇਆ। ਹੁਣ ਨਾ ਇਹ ਲੱਗੇ ਵੇ ਆ ਇਹ, ਦੱਸਿਓ ਰਿਜ਼ਲਟ ਕਿਵੇਂ ਆਊਗਾ। ਲਾਲ ਚੀਨਾ ਫੜ ਕੇ ਲਿਆਈ ਮਾੜਾ ਜਿਹਾ, ਇਹ ਆਪੇ ਮਿਲ ਗਿਆ ਇਹ। ਲਓ ਬਈ, ਇਹ ਨਾ ਇਹਦੇ ਨਾਲ ਮਿਲੀ ਵੀ ਆ, ਦੱਸਿਓ ਰਿਜ਼ਲਟ ਕਿਵੇਂ ਆਊਗਾ। ਲਿਆ ਰੇ ਆ ਫੜੀ,
ਮਾਂ ਪੁੱਤ ਦੋਨੇ ਪੁੱਤ ਆ ਇਹਦਾ।
ਦੇਖੋ ਇਧਰ ਕਬੂਤਰ ਇਹ ਹੈ ਤੇ ਇਹਦਾ ਪੋਤੀ ਆ। ਆਹ ਦੇਖ ਲਓ ਇਧਰੋਂ
ਬਹੁਤ ਉੱਡਿਆ, ਚਾਰ ਚਾਰ ਪੰਜ ਪੰਜ ਵੀ ਆਉਂਦਾ ਸੀ।
ਦੇਖੋ ਐਡਾ ਬਈ ਇਹ ਵਧੀਆ ਕਬੂਤਰ। ਇਹਦਾ ਪਿਓ ਬਾਈ ਇਹੋ ਜਿਹਾ ਹੀ ਸੀਗਾ ਹਨਾ, ਲਾਲ ਚੀਨਾ, ਬਹੁਤ ਵਧੀਆ ਰਿਜ਼ਲਟ ਸੀ ਉਹ ਕਬੂਤਰ ਦਾ। ਉਹ ਇੰਨਾ ਕੁ ਜ਼ਿਆਦਾ ਹੀ ਚੰਗਾ ਸੀ ਨਾ ਕਬੂਤਰ ਬਾਈ, ਜਿੱਥੇ ਹਨਾ ਉਹਦਾ ਪੱਠਾ ਮਤਲਬ ਕਿ ਬਾਜੀ ਛੱਡਦੇ ਸੀ ਵੀ ਕੁਛ ਨਾ ਕੁਛ ਰਿਜ਼ਲਟ ਕਰਕੇ ਰਿਜ਼ਲਟ ਦੇ ਕੇ ਹੀ ਬਹਿੰਦਾ ਸੀ ਹਨਾ। ਐ ਨਹੀਂ ਸੀਗਾ ਵੀ ਐਵੇਂ ਖਣੀ ਫੂਕੀਆਂ ਹੀ।
ਕਿਉਂਕਿ ਮੈਂ ਦੱਸਦਾ ਮਿੱਤਰੋ, ਉਹ ਲਾਲ ਚੀਨੇ ਤੇ ਦੋ ਤਿੰਨ ਵਾਰੀ ਆਂਡੇ ਧਰਾਏ ਸੀਗੇ ਗੋਡੀ ਦੇ।
ਹਾਂ,
ਦੋ ਤਿੰਨ ਵਾਰੀ ਆਂਡੇ ਧਰਾਏ ਸੀ ਤੇ ਮੈਂ ਕਹਿੰਦਾ, ਮੈਂ ਕਿਹਾ ਚੱਲ ਕੀ ਬਾਨੇ ਤਾਂ ਨਹੀਂ ਹਨਾ, ਤੇ ਮੈਂ ਛੱਡ ਦਿੰਦਾ ਸੀ ਤੇ ਮੁੜ ਕੇ ਮੈਂ ਆਹ ਆਂਡੇ ਦੇ ਸੱਟੇ ਸੀ ਤੇ ਮੁੜ ਕੇ ਉਹਨੇ ਆਹ ਕੱਢੇ।
ਦੇਖ, ਹਾਂ ਹਾਂ,
ਜੇ ਕੱਚ ਦੇ ਬੰਦੇ ਹੁੰਦੇ ਆ ਤੇ ਮੈਂ ਤਿੰਨ ਚਾਰ ਝੋਲੀਆਂ ਲੈ ਲੈਣੀਆਂ ਸੀ ਉਹਦੀਆਂ।
ਲੈ ਫੜੀ। ਓਕੇ, ਚੱਲ ਕੋਈ ਚੱਕਰ ਨਹੀਂ, ਇਹਦਾ ਸਮਾਂ ਹੁੰਦਾ ਸਾਰਾ ਕੁਛ ਹੋ ਜਾਂਦਾ ਸੈੱਟ ਵਿੱਚ।
ਤਾਂ ਕਰਕੇ ਹੈ ਨਾ ਚੀਜ਼ ਵੀ। ਹੁਣ ਆਪਾਂ ਮਿੱਤਰ ਇਹਨਾਂ ਦਾਣੇ ਰੱਖ ਦਿੰਨੇ ਆ ਕਬੂਤਰਾਂ ਨੂੰ ਆਪਣੇ ਨੂੰ। ਫਿਰ ਫੜੋ ਨਾ ਪੂਰੀ, ਚੱਕ ਦੋ ਚੱਕ ਦੋ, ਮਾਰੋ ਮਿੰਟ। ਉਧਰਲੇ ਖੁੱਡਾ ਵੀ ਆਪਣੀ ਬਾਰੀ ਖੋਲੀ, ਆਪਾਂ ਉਧਰ ਵੀ ਰੱਖ ਦਈਏ। ਇਧਰੋਂ ਚੱਕ ਲਈ ਟਰੇ, ਇਹਨਾਂ ਨੂੰ ਵੀ ਰੱਖ ਦਈਏ।
ਅਮਰ ਇੱਥੇ ਦੇ।
ਹਲੋ ਵੀ ਪਾ ਦੋ ਢੇੜੇ ਪੰਜਰਾ। ਮਿੱਤਰੋ ਦੇਖੋ ਟੁੱਟ ਕੇ, ਕਰੋ ਚੈੱਕ, ਇੱਧਰਲੇ ਵੀ ਤੇ ਉੱਧਰਲੇ ਵੀ।
ਲਓ ਮਤਲਬ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਆ। ਜਿਹੜੇ ਆਪਣੇ ਚੈਨਲ ਵਿੱਚ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਸੀ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਬਾਈ ਠੀਕ ਹੈ, ਜਾਨਵਰ ਸਾਰੇ ਐਕਟਿਵ ਆ, ਬੱਚੇ ਵੀ ਤੁਹਾਡੇ ਸਾਹਮਣੇ। ਅੱਜ ਇਹਨੇ ਬਸ 2 ਹਫ਼ਤੇ ਹੋ ਗਏ ਇਹਨੂੰ ਛਤਰੀ ਤੇ ਬਿਠਾਉਂਦੇ ਨੂੰ, ਅੱਜ ਆਪਾਂ ਪਹਿਲੇ ਦਿਨ ਡਾਏ ਤੇ ਪਹਿਲੇ ਦਿਨ ਹੀ ਆ ਗਏ। ਉਹ ਤਾਂ ਕਿਉਂਕਿ ਇਹਨੇ ਆਪਦੇ ਆਪ ਨਹੀਂ ਛੇੜੇ ਹਨਾ। ਅੱਜ ਜੇ ਆਪਾਂ ਛੇੜਦੇ ਡਰਾ ਵੀ ਦਿੱਤੇ, ਛਤਰੀ ਦੇ ਪੂਰੇ ਪੱਕੇ ਕਰਕੇ ਫੇਰ ਡਰਾਏ ਆ ਕੱਪੜੇ ਨਾ, ਆਏ ਨਹੀਂ ਵੀ ਕੱਲ ਬਿਠਾਏ ਸੀ ਤੇ ਅੱਜ ਇਹ ਕੱਪੜੇ ਨਾਲ ਡਰਾ ਦੋ, ਆਏ ਨਹੀਂ ਬਾਈ। 2 ਹਫ਼ਤੇ ਹੋ ਗਏ ਬੈਠਦਿਆਂ ਨੂੰ ਉਹਨਾਂ ਨੂੰ, ਤਾਂ ਕਰਕੇ ਹੁਣ ਆਪਾਂ ਤਾੜ ਵੀ ਦਿੰਨੇ। ਲਿਆ ਫੜਾਈ ਕੈਮਰਾ।
ਚਲੋ ਵੀ ਤਾੜ ਦੇ ਪ੍ਰਭ ਜੀ, ਹੌਲੀ ਕਿਧਰੇ ਨੀਵੀਂ ਕਰੀ ਨਹੀਂ ਝਾਰਾ ਨਾਲ ਉੱਡ ਖੜਦਾ।
ਚੱਲ ਚੱਲ, ਇਹ ਥੋੜਾ ਲੱਥ ਹੋਣਾ ਕਰਦਾ। ਤੇ ਲਓ ਜੀ ਮਿੱਤਰੋ, ਤਾੜ ਤੇ ਖੋਲ ਦੇ, ਖੋਲ ਦੇ।
ਆ ਵੀ ਖੋਲ ਦੀ। ਚਲੋ ਜੀ, ਓਕੇ। ਇੱਕ ਮਿੰਟ ਬਾਈ ਲੈ।
ਡੋਰ ਦੇਖੋ ਮਿੱਤਰੋ ਗੱਡੀ, ਡੋਰ ਦੇਖੋ ਗੱਡੀ ਬੰਨੀ ਆਪਣੀ।
ਹਾਂ।